ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਅਕਾਲੀ ਦਲ ਦਾ ਵੱਡਾ ਐਲਾਨ, ਕਿਸਾਨ ਦਾ ਖੇਤ ਕਿਸਾਨ ਦੀ ਰੇਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੌਂ ਸਤੰਬਰ ਨੂੰ ਆਉਣਗੇ ਪੰਜਾਬ। ਪੰਜਾਬੀਆਂ ਵਿੱਚ ਕਮਾਲ ਦਾ ਹੌਸਲਾ ਹੈ, ਭੂਪੇਸ਼ ਬਘੇਲ। ਦਲਜੀਤ ਦੋਸਾਂਝ ਦੀ ਸਾਂਝ ਫਾਉਂਡੇਸ਼ਨ ਅਤੇ ਗਲੋਬਲ ਸਿੱਖਸ ਨੇ ਸ਼ੁਰੂ ਕੀਤਾ ਵੱਡਾ ਉਪਰਾਲਾ। ਅਸ਼ਵਨੀ ਸ਼ਰਮਾ ਦੀ ਸੁਰੱਖਿਆ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਹੈਰੋਇਨ ਤੇ ਡਰੱਗ ਮਨੀ ਸਮੇਤ ਗ੍ਰਿਫਤਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਚਾਰੇ ਪਾਸੇ ਹਾਹਾਕਾਰ ਹੈ। ਸੂਬੇ ਵਿੱਚ ਵੱਡਾ ਮਾਲੀ ਤੇ ਜਾਨੀ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਪਾਣੀ ਦੀ ਭੇਂਟ ਚੜ੍ਹ ਗਈ ਹੈ। ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਲਈ ਹੱਥ ਵਧਾ ਰਿਹਾ ਹੈ। ਬੀਤੇ ਦਿਨੀ ਲੋੜਵੰਦ ਕਿਸਾਨਾਂ ਨੂੰ ਬੰਨ੍ਹ ਪੂਰਨ ਲਈ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੱਖਾਂ ਰੁਪਏ ਦੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਦਦ ਕੀਤੀ। ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਕਈ ਇਲਾਕਿਆਂ ਦੇ ਦੌਰੇ ਉੱਤੇ ਸਨ। ਇਸ ਦੌਰਾਨ ਉਹਨਾਂ ਕਿਸਾਨਾਂ ਨਾਲ ਮੁਲਾਕਾਤ ਕਰਦਿਆਂ ਇੱਕ ਵੱਡਾ ਐਲਾਨ ਕੀਤਾ। ਲੁਧਿਆਣਾ ਦੇ ਇਲਾਕਿਆਂ ਵਿੱਚ ਪਹੁੰਚੇ ਸੁਖਬੀਰ ਬਾਦਲ ਨੇ ਕਿਹਾ ਕਿ ਕਿਸਾਨ ਦਾ ਖੇਤ ਕਿਸਾਨ ਦੀ ਰੇਤ। ਉਹਨਾਂ ਅੱਗੇ ਕਿਹਾ ਕਿ ਦਰਿਆਵਾਂ ਦੇ ਬੰਨ੍ਹ ਟੁੱਟਣ ਨਾਲ ਖੇਤਾਂ 'ਚ ਹੜ੍ਹ ਦੇ ਨਾਲ ਇਕੱਠੀ ਹੋਈ ਰੇਤ ਦਾ ਮਾਲਕ ਖੇਤ ਵਾਲਾ ਹੀ ਹੋਵੇਗਾ। ਰੋਕਣ ਦੀ ਕੋਸ਼ਿਸ਼ ਹੋਈ ਤਾਂ ਅਕਾਲੀ ਦਲ ਡਟ ਕੇ ਖੜੇਗਾ। ਮਨੁੱਖੀ ਅਧਿਕਾਰਾਂ ਦੇ ਰਾਖੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਤੀਹਵੀਂ ਬਰਸੀ ਮੌਕੇ ਪ੍ਰਸਿੱਧ ਆਸਟ੍ਰੇਲੀਆਈ ਸਟਰੀਟ ਆਰਟਿਸਟ ਬੈਥਰੀ ਬੈਥਨੀ ਚੈਰੀ ਨੇ ਮੈਲਬੌਰਨ ਦੀ ਮਸ਼ਹੂਰ ਹੋਜ਼ੀਅਰ ਲੇਨ 'ਚ ਭਾਈ ਜਸਵੰਤ ਸਿੰਘ ਖਾਲੜਾ ਦੀ ਯਾਦਗਾਰ ਪੇਂਟਿੰਗ ਬਣਾ ਕੇ ਸ਼ਰਧਾਂਜਲੀ ਭੇਂਟ ਕੀਤੀ। ਭਾਈ ਜਸਵੰਤ ਸਿੰਘ ਖਾਲੜਾ ਨੇ ਉੱਨੀ ਸੌ ਨੱਬੇ ਦੇ ਦਹਾਕੇ 'ਚ ਪੰਜਾਬ 'ਚ ਹੋ ਰਹੀਆਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਬੇਨਕਾਬ ਕੀਤਾ ਸੀ ਤੇ ਖਾੜਕੂ ਲਹਿਰ ਦੌਰਾਨ ਲਾਵਾਰਿਸ ਕਹਿ ਕੇ ਸਾੜੀਆਂ ਗਈਆਂ ਹਜ਼ਾਰਾਂ ਲਾਸ਼ਾਂ ਦੀ ਸੱਚਾਈ ਸਾਹਮਣੇ ਲਿਆ ਕੇ ਇਨਸਾਫ ਦੀ ਆਵਾਜ਼ ਬੁਲੰਦ ਕੀਤੀ ਸੀ। ਉਹਨਾਂ ਦਾ ਇਹ ਸਾਹਸ ਅੱਜ ਵੀ ਮਨੁੱਖੀ ਹੱਕਾਂ ਦੀ ਲੜਾਈ ਲਈ ਪ੍ਰੇਰਣਾ ਬਣਿਆ ਹੋਇਆ ਹੈ। ਉਧਰ ਪੰਜਾਬ ਵਿੱਚ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ, ਜਿਸ ਦੀ ਲਪੇਟ ਵਿੱਚ ਸੂਬੇ ਦੇ ਦੋ ਹਜ਼ਾਰ ਤੋਂ ਵੱਧ ਪਿੰਡ ਆ ਚੁੱਕੇ ਨੇ। ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੌਂ ਸਤੰਬਰ ਨੂੰ ਪੰਜਾਬ ਦਾ ਦੌਰਾ ਕਰਨਗੇ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਜਾਵੇਗਾ। ਇਹ ਜਾਣਕਾਰੀ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਦਿੱਤੀ ਹੈ। ਸ਼੍ਰੀ ਜਾਖੜ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵਿੱਚ ਹੜ੍ਹਾਂ ਦੇ ਹਾਲਾਤ ਨੂੰ ਲੈ ਕੇ ਕਾਫੀ ਚਿੰਤਿਤ ਹਨ ਅਤੇ ਇਸ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ।
ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਵੱਲੋਂ ਨੌਂ ਸਤੰਬਰ ਨੂੰ ਪੰਜਾਬ ਦਾ ਦੌਰਾ ਕਰਕੇ ਹੜ੍ਹਾਂ ਦਾ ਜਾਇਜ਼ਾ ਲਿਆ ਜਾਵੇਗਾ, ਤਾਂ ਜੋ ਪੰਜਾਬ ਦੀ ਲੋੜੀਂਦੀ ਮਦਦ ਕੀਤੀ ਜਾ ਸਕੇ। ਜਾਣਕਾਰੀ ਅਨੁਸਾਰ ਪ੍ਰਧਾਨ ਮੰਤਰੀ ਨੌਂ ਸਤੰਬਰ ਨੂੰ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਤੋਂ ਪੰਜਾਬ ਆਉਣਗੇ। ਉਹ ਹਵਾਈ ਜਹਾਜ਼ ਰਾਹੀਂ ਪੰਜਾਬ ਦੇ ਪਠਾਨਕੋਟ ਪਹੁੰਚਣਗੇ। ਇਸ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਪਠਾਨਕੋਟ ਵਿੱਚ ਹੀ ਸੂਬੇ ਦੇ ਉੱਚ ਅਧਿਕਾਰੀਆਂ ਨਾਲ ਇੱਕ ਮੀਟਿੰਗ ਵੀ ਕੀਤੀ ਜਾ ਸਕਦੀ ਹੈ। ਪੰਜਾਬ ਕਾਂਗਰਸ ਦੇ ਪ੍ਰਭਾਰੀ ਅਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਲਈ ਕਰਤਾਰਪੁਰ ਕੋਰੀਡੋਰ ਪਹੁੰਚੇ। ਉਹਨਾਂ ਦੇ ਨਾਲ ਰਾਜਾ ਵੜਿੰਗ ਅਤੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਵੀ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਪੰਜਾਬੀਆਂ ਦੀ ਹਿੰਮਤ ਅਤੇ ਹੌਸਲੇ ਦੇ ਕਾਇਲ ਹੋ ਗਏ ਨੇ। ਇਸ ਸੰਕਟ ਦੀ ਘੜੀ ਉਹ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਤੇ ਹਰ ਵਰਗ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਉੱਥੇ ਹੀ ਉਹਨਾਂ ਕਿਹਾ ਕਿ ਦੋਹਾਂ ਸਰਕਾਰਾਂ ਦਾ ਕਸੂਰ ਹੈ ਜੋ ਹੜ੍ਹਾਂ ਕਾਰਨ ਇੰਨਾ ਨੁਕਸਾਨ ਹੋਇਆ। ਨਾ ਤਾਂ ਨਾਲੀਆਂ ਦੀ ਸਫਾਈ ਕਰਾਈ ਗਈ ਤੇ ਨਾ ਹੀ ਧੁੱਸੀਆਂ ਪੱਕੀਆਂ ਕੀਤੀਆਂ ਗਈਆਂ। ਹੁਣ ਦੋਹਾਂ ਸਰਕਾਰਾਂ ਨੂੰ ਹੜ੍ਹ ਪੀੜਤਾਂ ਲਈ ਮੁਆਵਜ਼ੇ ਅਤੇ ਉਹਨਾਂ ਦੇ ਮੁੜ ਵਸੇਵੇ ਦੀ ਘੋਸ਼ਣਾ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਹੜ੍ਹਾਂ ਕਾਰਨ ਕਾਫੀ ਨੁਕਸਾਨ ਹੋਇਆ ਹੈ।
बीच में कोई समन्वय नहीं होने के कारण से ये आपदा आया है और इसके लिए जिम्मेदार केंद्र और राज्य सरकार दोनों हैं। तो निश्चित रूप से आ, इनकी जिम्मेदारी दोनों सरकारों को लेना चाहिए। तीसरी बात ये है कि सरकार के द्वारा कोई अभी तक के आपदा राहत नहीं दिया गया है, लेकिन मैं पंजाब के पंजाबियत जो जज्बा है उसको सलाम करता हूँ कि ऐसे कठिन समय में आदमी घर में बैठ जाता है, लेकिन यहाँ के लोग इस विपदा को से सामना करने के लिए सब लोग जुट गए हैं। संगत के लोग जुटे हैं, डेरे के लोग जुटे हैं और सामाजिक संगठन जुटे हैं। हमारे कांग्रेस के, प्रदेश कांग्रेस के सांसद लोग, विधायक लोग, संगठन के लोग, सब लोग जुटे हैं और जिससे जो जो, जो बन पड़ रहा है वो सब ला रहे हैं। चाहे राशन देने की बात हो, चाहे पशुओं के चारा देने की बात हो, चाहे इलाज के लिए दवाई देने की बात हो, चाहे तटबंध गांव को बचाने के लिए, फसल बचाने के लिए जो मिट्टी ला रहे हैं ट्राली में, किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है। ये केवल पंजाब में ही हो सकता है जो यहाँ देखने को मिलता है, लेकिन सरकार बिल्कुल असंवेदनशील है, इसकी जितनी निंदा की जाए कम है।
ਛੱਤੀਸਗੜ੍ਹ ਭੂਪੇਸ਼ ਬਘੇਲ ਜੀ ਆਏ ਨੇ ਔਰ ਨਾਲ ਸਾਡੇ ਪ੍ਰਧਾਨ ਜੀ ਤੇ ਪੰਜਾਬ ਪ੍ਰਦੇਸ਼ ਦੇ ਰਾਜਾ ਵੜਿੰਗ ਜੀ। ਇੱਥੇ ਜੋ ਖਾਸ ਕਰਕੇ ਬਾਰਡਰ ਦੇ ਉੱਪਰ, बघेल साहब, यहाँ जो दूसरी बांध है वो सामने पाकिस्तान है और जब हम चलते हैं पठानकोट से, राइट साइड पर पाकिस्तान है, लेफ्ट साइड पर हिंदुस्तान है। तो दूसरी बांध बना और उसके बाद कुछ नहीं हुआ। जब मेरे ख्याल दस पंद्रह साल से ये बादल साहब भी रहे। अब ब्लेम गेम की बात नहीं है। अठासी में बाढ़ आई थी, उसके बाद सैंतीस साल के बाद अब दोबारा उससे ज़्यादा बाढ़ आई है। तो हमारी तो आप भी हैं और हम भी हैं और ਸਾਡੇ ਮੈਂਬਰ ਪਾਰਲੀਮੈਂਟ भी हैं राजा जी। हम चार एमपी हैं, तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਸਭ ਤੋਂ ਵੱਧ ਹੜ੍ਹ ਆਇਆ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ। ਤੇ ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ, ਉਹ ਇਹੀ ਹੈ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ। ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ, ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ, ਇਹ ਮੈਨ ਮੇਡ ਮੈਂ ਕਹੂੰਗਾ ਹੋਈ ਆ। ਤੁਸੀਂ ਜਦੋਂ ਪਾਣੀ ਚੱਲਿਆ ਉਝ ਤੇ ਬਸੰਤਰ ਦਾ ਪਾਣੀ ਜਦੋਂ ਫਲੱਡ ਆਉਂਦਾ, ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ 'ਚ ਪਾਣੀ ਆਉਂਦਾ, ਤੇ ਬਾਅਦ 'ਚ ਜੇ ਕਿਤੇ ਗਵਰਨਮੈਂਟ ਥੋੜ੍ਹੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ, दोनों पानी इकट्ठे होकर उन्होंने नुकसान कर दिया। और इसकी मैं बात भी करेंगे और ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਇਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ। ਸੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ इसमें जहाँ गोभी की फसल सबसे ज़्यादा होती है और गुरुद्वारा साहब की ज़मीन है जहाँ एक एक एकड़ का एक लाख रुपया उसका ठेका है, पचास हज़ार रुपया गोभी के ऊपर खर्चा आ जाता है, एक और पचास हज़ार डेढ़ लाख रुपया खर्च हो गया और तीन तीन सवा तीन लाख की गोभी निकलती है एक एकड़ से। उनका बहुत बड़ा नुकसान हुआ है। गवर्नमेंट को भी अपील करेंगे, आप भी हमारी आवाज़ उठाओगे। आप देखने आए हो कि लोगों के जो हुआ है, आपका भी धन्यवाद। प्रधान जी ने तो पहले भी कहा था कि मैं आऊँगा, मैंने कहा कि अभी ਪਾਣੀ ਚੜ੍ਹਿਆ ਤੇ ਉਹਨੂੰ ਉਤਰ ਲੈਣ ਦਿਓ, ਫਿਰ ਤੁਸੀਂ ਇੱਥੇ ਆਓ। ਪਰ ਬਸ ਖਾਸ ਕਰਕੇ ਪੰਜਾਬ ਦੀਆਂ ਜਿਹੜੀਆਂ ਸੰਪਰਦਾਵਾਂ ਨੇ, ਉਹਦੇ 'ਚ ਰਾਧਾ ਸੁਆਮੀ ਸੰਪਰਦਾ, ਉਹਦੇ 'ਚ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ, ਉਹਦੇ 'ਚ ਸਰਹਾਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਬੋਟ ਭੇਜ ਕੇ ਇਹਨਾਂ ਪਿੰਡਾਂ 'ਚੋਂ ਲੋਕਾਂ ਨੂੰ ਕੱਢਿਆ, ਉਹਦੇ ਬਾਅਦ ਭੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ। ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇੰਨੇ ਦਿਨ ਕਿ ਖਾਲਸਾ ਏਡ ਨੇ ਜੋ ਇੱਥੇ ਕੰਮ ਕੀਤਾ, ਉਹ ਵੀ ਇੱਕ ਬਹੁਤ ਵੱਡੀ ਗੱਲ ਸੀ। ਹੁਣ ਮੈਂ ਪ੍ਰਧਾਨ ਜੀ ਨੂੰ ਕਹਾਂਗਾ।
ਮੋਦੀ ਸਾਹਿਬ ਨੌਂ ਤਰੀਕ ਨੂੰ ਆ ਰਿਹਾ ਜੀ ਡੇਰਾ।
ਨੌ ਤਰੀਕ ਨੂੰ ਮੋਦੀ ਸਾਹਿਬ ਆ ਰਹੇ, ਮੇਰੇ ਖਿਆਲ ਇਸ ਕਰਕੇ ਆ ਰਹੇ ਹੋਣਗੇ ਉਸ ਦਾ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਆ। ਮੈਂ ਵੀ ਜ਼ਰੂਰ ਉਹਨਾਂ ਨੂੰ ਰਿਸੀਵ ਕਰਦਾ, ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ, ਪਰ ਉਹਨਾਂ ਨੇ ਮੇਰੇ ਖਿਆਲ ਕਿ ਕਿਉਂ ਕਿ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ, ਤਿੰਨੇ ਹੀ ਅਸੀਂ ਸਿਟਿੰਗ ਐਮ ਐਲ ਏ ਹਾਂ, ਉਹ ਤਿੰਨੇ ਸਿਟਿੰਗ ਐਮ ਪੀ, ਤਿੰਨੇ ਸਿਟਿੰਗ ਐਮਪੀ ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ, ਤਿੰਨੋਂ ਹੀ ਸਿਟਿੰਗ ਐਮਪੀ ਉਸ ਦਿਨ president vice president of India the election 'ਚ ਉੱਥੇ ਹੋਵਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ 'ਚ ਟਾਈਮ ਦੇਣ, ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਨੂੰ ਇਸ ਵੇਲੇ ਥ੍ਰੈਟ ਆ, ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ, ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਉਸ ਦਿਨ ਅਨਾਉਂਸ ਕਰਨਾ ਚਾਹੀਦਾ ਕਿ ਵਾਰ ਫੁਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਹੈ ਤਿਆਰ ਕੀਤੀ ਜਾਏਗੀ। ਔਰ ਇਹ ਜਿਹੜਾ ਪੰਜਾਬ ਦੇ ਹਮੇਸ਼ਾ ਜਿਹੜਾ ਹੜ੍ਹ ਆਉਂਦਾ, ਸੈਂਤੀ ਸਾਲ ਬਾਅਦ ਆਇਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ, ਸਾਡੇ ਤੋਂ ਬਾਅਦ ਸਾਡੇ ਬੱਚੇ ਨਾ ਦੁਬਾਰਾ ਇਹੋ ਜਿਹਾ ਹੜ੍ਹ ਦੇਖਣ।
ਮੁੱਖ ਮੰਤਰੀ ਦੇ ਦਾਖਲ ਹੋਣ ਤੇ ਚੇਂਜ ਹੋਣ ਦੀ ਬੜੀ ਚਰਚਾਵਾਂ ਨੇ।
ਉਹ ਤੁਸੀਂ ਛੱਡੋ, ਅੱਜ ਆਪਾਂ ਹੜ੍ਹ ਦੀ ਗੱਲ ਕਰ ਰਹੇ ਹਾਂ।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਵਿੱਚ ਫਸੇ ਚਾਰ ਸੌ ਵਿਦਿਆਰਥੀਆਂ ਅਤੇ ਚਾਲੀ ਅਧਿਆਪਕਾਂ ਦੇ ਰੈਸਕਿਊ ਵਿੱਚ ਅਹਿਮ ਯੋਗਦਾਨ ਦੇਣ ਕਾਰਨ ਚਰਚਾ ਵਿੱਚ ਆਏ ਗਲੋਬਲ ਸਿੱਖਸ ਵੱਲੋਂ ਗੁਰਦਾਸਪੁਰ ਵਿੱਚ ਇੱਕ ਵੱਡਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ। ਇੱਥੇ ਪਹਿਲੇ ਗੇੜ ਵਿੱਚ ਚਾਰ ਸੌ ਟਰਾਲੇ ਮਿੱਟੀ ਖਰੀਦ ਕੇ ਡੰਪ ਕੀਤੀ ਜਾ ਰਹੀ ਹੈ ਤੇ ਤੇਜ਼ੀ ਨਾਲ ਮਿੱਟੀ ਬੋਰਿਆਂ ਵਿੱਚ ਭਰਨ ਦਾ ਕੰਮ ਚੱਲ ਰਿਹਾ ਹੈ। ਪਹਿਲੇ ਗੇੜ ਵਿੱਚ ਵੀਹ ਹਜ਼ਾਰ ਤੋੜੇ ਤਿਆਰ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਸ ਕੰਮ ਵਿੱਚ ਗਲੋਬਲ ਸਿੱਖਸ ਦੀ ਸਹਿਯੋਗੀ ਹੈ ਸਾਂਝ ਫਾਉਂਡੇਸ਼ਨ, ਜੋ ਮਸ਼ਹੂਰ ਕਲਾਕਾਰ ਦਲਜੀਤ ਦੋਸਾਂਝ ਦੀ ਫਾਉਂਡੇਸ਼ਨ ਹੈ। ਗੁਰਦਾਸਪੁਰ ਵਿੱਚ ਚੱਲ ਰਿਹਾ ਕੰਮ ਟੁੱਟੇ ਹੋਏ ਬੰਨ ਪੂਰਨ ਦੀ ਤਿਆਰੀ ਦਾ ਪਹਿਲਾ ਚਰਨ ਹੈ। ਇੱਥੋਂ ਜਿਵੇਂ ਜਿਵੇਂ ਅਤੇ ਜਿੱਥੋਂ ਜਿੱਥੋਂ ਡਿਮਾਂਡ ਆਏਗੀ, ਤਿਵੇਂ ਤਿਵੇਂ ਉੱਥੇ ਉੱਥੇ ਮਿੱਟੀ ਭਰੀਆਂ ਬੋਰੀਆਂ ਭੇਜੀਆਂ ਜਾਣਗੀਆਂ ਤਾਂ ਜੋ ਬੰਨ ਪੂਰੇ ਜਾ ਸਕਣ।
ਅ, ਮੈਂ ਵਲੰਟੀਅਰ ਹਾਂ ਜੀ ਗਲੋਬਲ ਸਿੱਖਸ ਤੋਂ। ਅੱਜ ਛੇ ਤਰੀਕ ਇੱਥੇ ਗਲੋਬਲ ਸਿੱਖਸ ਅਤੇ ਸਾਂਝ ਫਾਉਂਡੇਸ਼ਨ, ਜੋ ਦਲਜੀਤ ਦੋਸਾਂਝ ਜੀ ਦੀ ਫਾਉਂਡੇਸ਼ਨ ਹੈ, ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ। ਹੜ੍ਹਾਂ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ, ਉਹਨਾਂ ਨੂੰ ਪੂਰਨ ਲਈ ਇਹ ਮਿੱਟੀ ਸੈਂਡ ਬੈਗਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ। ਭਾਵੇਂ ਕਿਸੇ ਵੀ ਏਰੀਆ ਚੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ, ਉਹਨਾਂ ਦੇ ਅ, ਸਰਪੰਚ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਰਿਕੁਐਸਟ ਆਏਗੀ ਵੀ ਇੱਥੇ ਪਾੜ ਪਿਆ ਆ, ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਅਨ ਹੈ ਜਾਂ ਕਈ ਵਾਰੀ ਵੈਸੇ ਹੀ ਕੋਈ ਕਹਿ ਦਿੰਦਾ ਹਾਂਜੀ ਪਿੰਡ ਦਾ ਰਸਤਾ ਨੀਵਾਂ ਜਾਂ ਵੈਸੇ ਕੋਈ ਗੱਲਬਾਤ ਹੈ। ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਚ ਹੀ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ। ਹਾਲੇ ਤਾਂ ਜੀ ਟਿੱਪਰ ਇੱਥੇ ਹੀ ਬੁਲਾਏ ਜਾ ਰਹੇ ਨੇ, ਤਕਰੀਬਨ ਵੀਹ ਹਜ਼ਾਰ ਬੋਰਾ ਹਾਲੇ ਪਹਿਲਾਂ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਹਾਂ, ਕਿਉਂਕਿ ਪਹਿਲਾਂ ਜਿਹੜੀ ਸਟਾਰਟਿੰਗ ਕੀਤੀ ਗਈ ਸੀ ਐਮਰਜੈਂਸੀ ਸੇਵਾਵਾਂ ਤੋਂ, ਜਿੱਥੇ ਰੈਸਕਿਊ ਆਪਰੇਸ਼ਨ ਚਲਾਏ ਗਏ, ਮੈਡੀਕਲ ਸੇਵਾਵਾਂ ਦਿੱਤੀਆਂ ਗਈਆਂ, ਸੋਲਰ ਲਾਈਟਸ ਦਿੱਤੀਆਂ ਗਈਆਂ। ਇਹਦੇ ਨਾਲ ਨਾਲ ਹੋਰ ਬਹੁਤ ਕੁਝ, ਜੇਕਰ ਕਹਿ ਲਈਏ ਅਸੀਂ ਗਰੋਸਰੀ ਦੀ ਸੇਵਾ ਜਾਂ ਕਹਿ ਲਓ ਲੋਕਾਂ ਨੂੰ ਪਾਣੀਆਂ 'ਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ, ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ। ਹੁਣ ਜਿਹੜੇ ਨੈਕਸਟ ਫੇਜ਼ ਸੀਗਾ, ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਉਣਗੀਆਂ, ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ, ਭਾਵੇਂ ਉਹ ਬੈੱਡ ਨੇ, ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ, ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ। ਉਹ ਸਾਡੀਆਂ ਜਿਹੜੀਆਂ ਸੱਤ ਟੀਮਾਂ ਲੱਗੀਆਂ ਹੋਈਆਂ ਨੇ, ਉਹ ਅਸੈਸਮੈਂਟ ਕਰਕੇ ਆਉਣਗੀਆਂ। ਉਸ ਤੋਂ ਬਾਅਦ ਚ ਜਿਹੜਾ ਉਹ ਸਮ- ਸਾਰਾ ਸਮਾਨ ਜਿਹੜਾ ਆ, ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਏਗਾ ਸੰਗਤ ਦੇ ਸਹਿਯੋਗ ਸਦਕਾ ਗਲੋਬਲ ਸਿੱਖ ਅਤੇ ਸਾਂਝ ਫਾਉਂਡੇਸ਼ਨ ਵੱਲੋਂ। ਮਿੱਟੀ ਦੇ ਤਕਰੀਬਨ ਜੀ ਤਿੰਨ ਚਾਰ ਇਲਾਕੇ ਨੇ, ਸਾਨੂੰ ਨਾਵਾਂ ਦਾ ਤਾਂ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ। ਸੋ ਜਿੱਥੇ ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ ਚਾਰ ਸੌ ਜਿਹੜਾ ਟਿੱਪਰ ਆ, ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਪੈਕ ਕਰ ਰਹੇ ਆ, ਉਹਦੇ ਨਾਲ ਨਾਲ ਅੱਗੋਂ, ਕਿਉਂਕਿ ਕਈ ਏਰੀਆਜ਼ ਇਦਾਂ ਦੇ ਨੇ ਜਿੱਥੇ ਟਿੱਪਰ ਨਹੀਂ ਜਾ ਸਕਦੇ, ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀ ਇਹ ਮਿੱਟੀ ਭਰ ਕੇ ਉੱਥੇ ਜਾਏ। ਨਹੀਂ ਜੀ ਨਹੀਂ, ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ, ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਉਂਡੇਸ਼ਨ ਵੱਲੋਂ ਸਾਂਝੀ। ਬੰਨ ਪੂਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ, ਉਹ ਸੀਗਾ ਜੀ ਫਰੀਦਪੁਰ, ਜਿਹੜਾ ਬਿਲਕੁਲ ਕਹਿ ਲਓ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ, ਉੱਥੋਂ ਕਾਫੀ ਲੰਬਾ ਪਾੜ ਸੀਗਾ ਚਾਲੀ ਤੋਂ ਪੰਜਾਹ ਫੁੱਟ ਦਾ। ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ, ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਵੀ ਜੇਕਰ ਰਿਕੁਐਸਟ ਆਉਣਗੀਆਂ ਸੰਗਤ ਵੱਲੋਂ ਜਾਂ ਉੱਥੋਂ ਦੇ ਸਰਪੰਚ ਜਾਂ ਕੋਈ ਹੋਰ ਦੱਸੇਗਾ, ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ 'ਚ ਜਿਹੜੀਆਂ ਉੱਥੇ ਇਹ ਸਾਰੀ ਜਿਹੜੀਆਂ ਬੋਰੀਆਂ ਨੇ ਸੈਂਡ ਰੇਤਾ ਦੀਆਂ, ਅ, ਮਿੱਟੀ ਦੀਆਂ, ਇਹ ਸਾਰੀਆਂ ਉੱਥੇ ਭੇਜੀਆਂ ਜਾਣਗੀਆਂ। ਮੈਂ ਦੱਸ ਰਿਹਾ ਜੀ, ਸਾਨੂੰ ਹਾਲੇ ਤੱਕ ਨਹੀਂ ਪਤਾ, ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ। ਵੈਸੇ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ, ਤਕਰੀਬਨ ਤਿੰਨ ਸੌ ਵਲੰਟੀਅਰ ਜਿਹੜਾ ਆ, ਉਹ ਸਾਰੇ ਅਲੱਗ-ਅਲੱਗ ਏਰੀਆ 'ਚ, ਚਾਹੇ ਫਾਜ਼ਿਲਕਾ ਹੈ, ਰਮਦਾਸ ਹੈ, ਅਜਨਾਲਾ ਹੈ, ਇਧਰੋਂ ਗੁਰਦਾਸਪੁਰ ਦਾ ਏਰੀਆ ਆ, ਪਠਾਨਕੋਟ ਦਾ ਏਰੀਆ ਹੈ, ਇਹ ਸਾਰੇ ਏਰੀਆ 'ਚ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ, ਉਹ ਸਾਰੀਆਂ ਮੁੱਢਲੀਆਂ ਸੇਵਾਵਾਂ, ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ। ਹਾਂਜੀ, ਕਿਉਂਕਿ ਜਿਹੜਾ ਪਹਿਲਾ ਫੇਜ਼ ਸੀਗਾ, ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਹਾਂ। ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹਿ ਲਓ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ। ਇਧਰਲੇ ਪਾਸੇ ਕਿਉਂਕਿ ਪਾਣੀ ਉਤਰ ਚੁੱਕਾ ਆ, ਹੁਣ ਅੱਗੋਂ ਸੰਗਤ ਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ, ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਉਣਗੀਆਂ, ਉਹਦੇ ਅਕੋਰਡਿੰਗਲੀ ਜਿਹੜੀ ਅਕੋਰਡਿੰਗਲੀ ਜਿਹੜੀ ਕਹਿ ਲਓ ਨੈਕਸਟ ਸੇਵਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ। ਸਾਡਾ ਅਸੀਂ ਇੱਥੋਂ ਤਕਰੀਬਨ ਛੇ ਸੱਤ ਕਿਲੋਮੀਟਰ ਤੇ ਵੇਅਰ ਹਾਊਸ ਖੋਲ੍ਹਿਆ ਜੀ, ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ, ਪੀਐਸ ਗਾਰਡਨ। ਹਾਂਜੀ, ਉਹ ਬਹੁਤ ਵੱਡਾ ਪੈਲੇਸ ਹੈ। ਉੱਥੇ ਹਾਲੇ ਤਿੰਨ ਦਿਨ ਹੋਏ ਨੇ ਤੇ ਸਾਰਾ ਉਹ ਪੈਲੇਸ ਜਿਹੜਾ ਕਹਿ ਲਓ ਫੁੱਲ ਹੋ ਚੁੱਕਾ ਸੰਗਤ ਦੇ ਸਹਿਯੋਗ ਸਦਕਾ। ਉੱਥੇ ਰਾਸ਼ਨ, ਗਰੋਸਰੀ, ਵਾਸ਼ਿੰਗ ਮਸ਼ੀਨਾਂ, ਬੈੱਡ, ਉਹ ਸਾਰਾ ਸਮਾਨ ਨਾਲ ਭਰ ਚੁੱਕਾ ਆ। ਤਕਰੀਬਨ ਦੋ ਤੋਂ ਤਿੰਨ ਦਿਨਾਂ 'ਚ ਜਿਹੜਾ ਆ ਅਗਲਾ ਫੇਜ਼ ਹੈ, ਜਿੱਦਾਂ ਆਪਾਂ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਵੀ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ, ਉਹ ਵੀ ਪ੍ਰੋਜੈਕਟ ਜਿਹੜਾ ਅਸੀਂ ਸਟਾਰਟ ਕਰ ਚੁੱਕੇ ਹਾਂ। ਹੁਣ ਤੱਕ ਤਕਰੀਬਨ ਅੱਠ ਤੋਂ ਦਸ ਮੱਝਾਂ ਅਸੀਂ ਦੇ ਚੁੱਕੇ ਹਾਂ। ਆਉਣ ਵਾਲੇ ਸਮੇਂ 'ਚ ਵੀ ਜਿੱਥੋਂ ਜਿੱਥੋਂ ਇਹ ਪਤਾ ਲੱਗੇਗਾ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ, ਉਹ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ, ਕੋਈ ਵੀ ਚੀਜ਼ ਹੋਵੇ, ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜਾਏ। ਹਾਂਜੀ ਜੀ, ਹਾਂਜੀ, ਬਿਲਕੁਲ। ਇਸ ਤੋਂ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ। ਤਕਰੀਬਨ ਜਿਸ ਤਰ੍ਹਾਂ ਕਹਿ ਲਓ ਸਾਂਝ ਫਾਉਂਡੇਸ਼ਨ ਵੱਲੋਂ ਔਰ ਗਲੋਬਲ ਸਿੱਖਸ ਵੱਲੋਂ ਸਾਂਝਾ ਇਹ ਅਨਾਉਂਸ ਕਰ ਦਿੱਤਾ ਗਿਆ ਆ, ਮਿਨੀਮਮ ਜਿਹੜੇ ਦਸ ਪਿੰਡ ਲਏ ਗਏ ਨੇ। ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦਿੰਦੀ ਰਹੇਗੀ, ਨਾਲ ਦੇ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ, ਉਹ ਤਕਰੀਬਨ ਹਫ਼ਤੇ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਹਾਂ ਕਿ ਸ਼ੁਰੂ ਹੋ ਜਾਣਗੇ।
ਉਧਰ ਦੀਨਾਨਗਰ ਥਾਣੇ ਦੀ ਪੁਲਿਸ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਇੱਕ ਗੁੱਜਰ ਸਮੁਦਾਇ ਦੇ ਵਿਅਕਤੀ ਨੂੰ ਨਾਕੇ ਦੌਰਾਨ ਦੋ ਸੌ ਬਾਹਠ ਗ੍ਰਾਮ ਦੇ ਕਰੀਬ ਹੈਰੋਇਨ ਤੇ ਡੇਢ ਲੱਖ ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਪੁਲਿਸ ਮੁਲਾਜ਼ਮ ਕੁਝ ਦਿਨ ਪਹਿਲਾਂ ਹੀ ਭਾਜਪਾ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਹੋਇਆ ਸੀ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਦੀਨਾਨਗਰ ਰਜਿੰਦਰ ਮਨਹਾਸ ਨੇ ਦੱਸਿਆ ਹੈ ਕਿ ਪਿੰਡ ਬਰਿਆਰ ਲਾਗੇ ਨਾਕਾਬੰਦੀ ਦੌਰਾਨ ਇੱਕ ਸਵਿਫਟ ਕਾਰ ਚੋਂ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਦੋ ਸੌ ਬਾਹਠ ਗ੍ਰਾਮ ਹੈਰੋਇਨ ਅਤੇ ਡੇਢ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੋਸ਼ੀਆਂ ਦੀ ਪਹਿਚਾਣ ਅਭਿਜੀਤ ਕੁਮਾਰ ਅਤੇ ਆਸਮਦੀਨ ਵਜੋਂ ਹੋਈ ਹੈ। ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਹੈ ਕਿ ਇਹਨਾਂ ਤਸਕਰਾਂ ਦੇ ਫੜੇ ਜਾਣ ਤੋਂ ਬਾਅਦ ਵੱਡੇ ਨਸ਼ਾ ਤਸਕਰਾਂ ਦੀ ਪਹਿਚਾਣ ਕਰਨਾ ਆਸਾਨ ਹੋ ਜਾਵੇਗਾ।
ਆਲਰੇਡੀ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਹ ਅੱਜ ਰਾਤ ਕਰੀਬ ਦੋ ਵਜੇ ਅਹ ਸਾਡੇ ਚੌਂਕੀ ਇੰਚਾਰਜ ਬਰਿਆਰ, ਸਾਡੇ ਐਸਐਚਓ ਸਾਹਿਬ ਅਹ ਸਬ ਇੰਸਪੈਕਟਰ ਸਾਹਿਲ ਪਠਾਨੀਆ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰਿਆਰ ਦੇ ਨੇੜੇ। ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ ਪੀਵੀ ਪੀਵੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ, ਇਹਨੂੰ ਜਦੋਂ ਰੋਕਿਆ ਹੈ, ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ, ਇਸ ਗੱਡੀ ਵਿੱਚੋਂ ਦੋ ਅਹ, ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੈਜੀਤ ਸਿੰਘ, ਅਭੈਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਅਹ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ, ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ। ਇਹ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਅਹ ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਹੈ, ਅਹ ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਅਹ ਜਿਹੜਾ ਉਹ ਚੱਲਿਆ ਫਿਰਨ ਡਿਆ ਸੀ। ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ ਤੀਹ ਤਰੀਕ ਨੂੰ ਜਿਹੜਾ ਹੈ ਅਹ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ, ਔਰ ਕੱਲ੍ਹ ਇਹ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਦੇਖੋ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਬੜੀ ਇੱਕ ਅਜਗਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ।
ਜ਼ਿਲ੍ਹਾ ਗੁਰਦਾਸਪੁਰ ਅੰਦਰ ਹੜ੍ਹ ਨੇ ਕਾਫੀ ਤਬਾਹੀ ਮਚਾਈ ਹੋਈ ਹੈ। ਹੜ੍ਹ ਪੀੜਤਾਂ ਦੀ ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਮਦਦ ਕਰ ਰਿਹਾ ਹੈ। ਗਾਇਕਾਂ ਅਤੇ ਫਿਲਮੀ ਅਦਾਕਾਰਾਂ ਦੇ ਵੱਲੋਂ ਵੀ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਗੁਰਦਾਸਪੁਰ ਦੇ ਪਿੰਡ ਚਿੱਟੀ ਵਿੱਚ ਫਿਲਮੀ ਅਦਾਕਾਰ ਬਿੰਨੂ ਢਿੱਲੋਂ ਪਹੁੰਚੇ, ਜਿਨ੍ਹਾਂ ਦੇ ਵੱਲੋਂ ਹੜ੍ਹ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਕਦੇ ਵੀ ਦੱਬਣ ਵਾਲੇ ਨਹੀਂ ਹਨ, ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ।
ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਜੀ ਵੀ ਸਰਬੱਤ ਦੇ ਭਲੇ ਅਰਦਾਸ ਹੈ ਨਾ ਜੀ। ਬਾਬਾ ਕਿਰਪਾ ਕਰੇ ਜੀ। ਤੇ ਇਹ ਔਖੀ ਘੜੀ ਹੈ ਜੀ, ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵੱਧਦੀਆਂ ਹੁੰਦੀਆਂ ਨੇ, ਦੁੱਖ ਬਣਾਇਆ ਘਟਦੇ ਨੇ। ਸੋ ਇਹ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ, ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ, ਵਾਹਿਗੁਰੂ ਦੇ ਭਾਣੇ ਨੂੰ, ਹੈ ਨਾ ਜੀ। ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਐਨ ਜੀ ਓ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ, ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ, ਉਹਨਾਂ ਕੋਲੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਵੇਂ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ, ਕਿਉਂਕਿ ਇਸ ਵੇਲੇ ਲੋੜ ਹੈ ਜੀ, ਵੱਡੀ ਗੱਲ ਹੌਸਲੇ ਦੀ ਲੋੜ ਹੈ, ਹਨਾ। ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ। ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਹਾਂ ਸਾਰੇ ਜਾਣੇ। ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ, ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ। ਅੱਜ ਵੀ ਇਹ ਸਾਰੇ ਜਿੰਨਾ ਕੁ ਸਾਡੇ ਤੋਂ ਤਿਲ ਫੁੱਲ ਯੋਗਦਾਨ ਪਾ ਹੋਇਆ, ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ, ਤੇ ਅੱਗੇ ਵੀ ਨਾਲ ਖੜਾਂਗੇ। ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘੱਟੋ ਘੱਟ ਅਰਦਾਸ ਜ਼ਰੂਰ ਕਰਿਓ, ਔਰ ਆਪਣਾ ਦਸਵਾਂ ਦਸੌਂਧ ਆਪਾਂ ਹਮੇਸ਼ਾ ਹੀ ਕੱਢਦੇ ਆਏ ਹਾਂ, ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ, ਉਹ ਨੰਬਰ ਵੀ ਦੇਵਾਂਗੇ, ਉੱਥੇ ਜਾ ਕੇ ਕਿਸੇ ਨੂੰ ਵੀ ਬੋਟ ਦੀ ਜ਼ਰੂਰਤ ਹੈ ਮੋਟਰ ਬੋਟ ਯੂਜ਼ ਕਰ ਸਕਦਾ ਹੈ। ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਨ ਨਾਲ ਗੱਲ ਕੀਤੀ, ਕਈ ਥਾਂ ਨਾ ਸੀਧਾ ਦੀ ਲੋੜ ਨਹੀਂ ਹੈਗੀ, ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ, ਮੱਛਰਦਾਨੀਆਂ ਦੀ ਲੋੜ ਹੈ, ਆਟੋਮੌਸ ਦੀ ਲੋੜ ਹੈ, ਜਿਹੜੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀ ਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ। ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਥੇ ਜਿਹੜੇ ਹੰਢਾ ਰਹੇ ਨੇ ਇਸ ਸੰਤਾਪ ਨੂੰ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਖੜੇ ਹਾਂ। ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ, ਜਦੋਂ ਪਾਣੀ ਉੱਤਰ ਜਾਣਾ ਨਾ ਜੀ, ਉਦੋਂ ਥੋੜਾ ਜਿਹਾ ਔਖਾ ਹੋਣਾ, ਕਈ ਬਿਮਾਰੀਆਂ ਬਹੁਤ ਕੁਝ ਆਉਣਾ, ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗ ਕੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ, ਡਾਕਟਰਸ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ, ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਹਾਂ। ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਤੇ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਕਲਾ 'ਚ ਰਹਿਣ।
ਲੱਗਦਾ ਨਹੀਂ ਪੰਜਾਬ ਨੇ ਪੂਰੀ ਇਕਜੁੱਟ ਹੋ ਕੇ ਜਿੰਨੇ ਵੀ ਨੌਜਵਾਨ ਵਾ ਸਾਰੇ ਸ- ਮਤਲਬ ਸਾਂਝੇ ਸਾਂਝੀਵਾਲ ਦਾ ਸੰਦੇਸ਼ ਦਿੱਤਾ ਹੈਗਾ।
ਸਾਨੂੰ ਸਾਨੂੰ ਉਹੀ ਕਹਿਣਾ ਨਾ, ਸਾਨੂੰ ਕੁਛ ਨਹੀਂ ਚਾਹੀਦਾ ਹੁੰਦਾ ਜੀ, ਸਾਡੇ ਸਾਡੇ 'ਚ ਜੋਸ਼ ਜਨੂਨ ਜਜ਼ਬਾ ਹੀ ਇੰਨਾ ਜੀ, ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ, ਪੰਜਾਬ ਨੂੰ ਨਹੀਂ ਕੋਈ ਉੱਦਾਂ ਡੋਬ ਸਕਦਾ। ਵਾਹਿਗੁਰੂ ਦੀ ਕੋਈ ਨਾ ਜੀ, ਵਾਹਿਗੁਰੂ ਦੇ ਰੰਗ ਨੇ, ਉਹਦਾ ਭਾਣਾ ਮਿੱਠਾ ਹੀ ਲੱਗਣਾ ਹਮੇਸ਼ਾ, ਕੋਈ ਚੱਕਰ ਹੀ ਨਹੀਂ। ਆਪਾਂ ਅਸੀਂ ਸਾਰੇ ਔਖੀਆਂ ਘੜੀਆਂ ਆਉਂਦੀਆਂ ਰਹੀਆਂ ਨੇ ਪੰਜਾਬ ਤੇ, ਪੰਜਾਬ ਨੇ ਫਿਰ ਤਰ ਜਾਣਾ।
ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੋਨੋਂ ਡੁੱਬਦੇ ਹੈਗੇ ਨੇ, ਦੋਨਾਂ ਪਰ ਅਰਦਾਸ ਕਰਨੀ ਚਾਹੀਦੀ।
ਬਾਬਾ ਕਿਰਪਾ ਕਰੇ ਜੀ, ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਲਹਿੰਦਾ ਪੰਜਾਬੀ ਸਾਡਾ, ਚੜ੍ਹਦਾ ਪੰਜਾਬੀ ਸਾਡਾ ਜੀ, ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ। ਇਨਸਾਨੀਅਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ, ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ।
ਗੁਰਦਾਸਪੁਰ ਜ਼ਿਲ੍ਹੇ ਵਿੱਚ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਚਿਹਰੇ ਚਿੰਤਾਜਨਕ ਦਿਖਾਈ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕਾਂ ਦਾ ਆਮ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਫਸਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ, ਖਾਸ ਕਰਕੇ ਬਾਸਮਤੀ ਝੋਨੇ ਦੀ ਫਸਲ ਤੇ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਬਲਾਕ ਦੇ ਵਿੱਚ ਬਾਸਮਤੀ ਦੀ ਸਭ ਤੋਂ ਵੱਧ ਕਾਸ਼ਤ ਹੋਈ ਸੀ, ਪਰ ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗ ਰਿਹਾ ਹੈ। ਦੁਰਾਂਗਲਾ ਬਲਾਕ ਵਿੱਚ ਬਾਸਮਤੀ ਦੀ ਖੇਤੀ ਬਹੁਤ ਸਾਰੇ ਕਿਸਾਨ ਕਰਦੇ ਨੇ। ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੇ ਪ੍ਰਤੀ ਏਕੜ ਲਗਭਗ ਪੈਂਤੀ ਹਜ਼ਾਰ ਤੋਂ ਚਾਲੀ ਹਜ਼ਾਰ ਰੁਪਏ ਖਰਚ ਕੀਤੇ, ਪਰ ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਬਾਸਮਤੀ ਉਗਾਈ ਸੀ, ਉਹਨਾਂ ਨੂੰ ਦੋਹਰਾ ਝਟਕਾ ਲੱਗਿਆ, ਕਿਉਂਕਿ ਠੇਕਾ ਦੇਣਾ ਹੀ ਪਵੇਗਾ, ਨਾਲ ਫਸਲ ਵੀ ਖਰਾਬ ਹੋ ਗਈ ਹੈ। ਦੂਜੇ ਪਾਸੇ ਫਸਲ ਖਰਾਬ ਹੋਣ ਕਾਰਨ ਝਾੜ ਘੱਟ ਨਿਕਲੇਗਾ ਤੇ ਇਸ ਦੀਆਂ ਕੀਮਤਾਂ ਵੀ ਕਾਫੀ ਵੱਧ ਸਕਦੀਆਂ ਨੇ, ਜਿਸ ਕਾਰਨ ਆਮ ਲੋਕਾਂ ਨੂੰ ਬਾਸਮਤੀ ਚੌਲ ਖਰੀਦਣ ਦੇ ਵਿੱਚ ਜ਼ਿਆਦਾ ਪੈਸੇ ਖਰਚ ਕਰਨੇ ਪੈਣਗੇ।
ਮੇਰਾ ਨਾਮ ਜੀ ਰੇਸ਼ਮ ਸਿੰਘ ਹੈ, ਪਿੰਡ ਖੋਖਰ ਰਾਜਪੂਤਾਂ, ਜ਼ਿਲ੍ਹਾ ਗੁਰਦਾਸਪੁਰ। ਇਹ ਸ ਦਿੱਕਤ ਇੱਥੇ ਇਹ ਆਈ ਹੈ ਵੀ ਜਿੱਥੇ ਲੈਵਲ 'ਤੇ ਤੁਸੀਂ ਖੜ੍ਹੇ ਹੋ, ਇੱਥੇ ਪੰਜ ਪੰਜ ਫੁੱਟ ਪਾਣੀ ਚੱਲ ਕੇ ਗਿਆ ਅਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੋਕਟ ਹੋ ਗਈ ਆ ਅਤੇ ਗਿਆਰਾਂ ਇੱਕੀ 'ਤੇ ਪਰਾਲ ਹੋ ਗਈ ਬਿਲਕੁਲ ਜੀ। ਪੰਜ ਸੱਤ ਸੌ ਏਕੜ ਇੱਥੇ ਫਸਲ ਆ ਇਹਦੀ ਗਿਆਰਾਂ ਇੱਕੀ ਦੀ ਸਾਡੇ ਪਿੰਡ ਦੀ, ਬਾਕੀ ਪੂਰਾ ਇਲਾਕਾ ਵੀ ਪੂਰਾ ਹੜ੍ਹ ਪ੍ਰਭਾਵਿਤ ਹੋ ਗਿਆ। ਲਾਗੇ ਨਵੋਦਿਆ ਸਕੂਲ ਆ ਜਿਹੜਾ ਤੁਸੀਂ ਵੇਖਣ ਡਏ ਹੋ, ਇਹ ਵੀ ਮੰਨ ਲਓ ਪੂਰੀ ਮਾਰ ਹੇਠ ਰਿਹਾ ਹੜ੍ਹ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਟੋਟਲੀ ਨੁਕਸਾਨ ਹੀ ਹੈ ਜੀ, ਟੋਟਲੀ ਡੈਮੇਜ ਆ। ਮੰਨ ਲਓ ਵੀ ਕੋਈ ਇੱਥੇ ਪਰਾਲੀ ਤੋਂ ਇਲਾਵਾ ਕੁਝ ਨਹੀਂ ਇਹ 'ਚ ਫਸਲ 'ਚ।
ਤੇ ਕਿੰਨਾ ਖਰਚਾ ਪੈਂਦਾ ਕਿੱਲੇ ਦਾ?
ਖਰਚਾ ਜੀ ਇਹ 'ਚ ਆ ਹੀ ਜਾਂਦਾ ਤੀਹ ਕੁ ਹਜ਼ਾਰ ਰੁਪਇਆ, ਤੇ ਇਹ ਤੀਹ ਵੀ ਨਹੀਂ ਮੁੜਨਾ। ਇਹ ਪਰਾਲੀ ਆ, ਪਰਾਲੀ ਵੀ ਗਲੋਂ ਲਾਣੀ ਪੈਣੀ ਆ, ਉਹ ਵੀ ਉਹ 'ਤੇ ਲੇਬਰ ਚੜ੍ਹਨੀ ਆ।
ਉਹਦਾ ਫਸਲ ਕਿੰਨੇ ਕੁ ਦੀ ਹੋਈ ਨਿਕਲੇ ਦੀ?
ਫਸਲ ਇਹ ਲੱਖ ਦੇ ਕਰੀਬ ਹੋਈ ਜਾਂਦੀ ਹੈ ਜੀ ਗਿਆਰਾਂ ਇੱਕੀ ਦੀ। ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ, ਇਲਾਕਾ ਮਸ਼ਹੂਰ ਆ ਬਾਸਮਤੀ ਲਈ, ਤੇ ਇਹ ਬਿਲਕੁਲ ਹੀ ਐਤਕੀ ਦੇ ਮੂੰਹ ਦੇ ਮੂੰਹ ਸੁੱਟਤਾ ਜੀ ਇਹਨੇ।
ਜਗਤਾਰ ਸਿੰਘ, ਪਿੰਡ ਖੋਖਰ ਰਾਜਪੂਤਾਂ ਦਾ ਰਹਿਣ ਵਾਲਾ ਜੀ। ਅਸੀਂ ਬਾਸਮਤੀ ਖੇਤੀ ਖੈਰ ਕਰਦੇ ਹਾਂ ਤੇ ਪਾਣੀ ਆਉਣ ਦੇ ਨਾਲ ਪ- ਮ- ਫਸਲ ਤਿਆਰ ਹੋਈ ਦੀ ਸੀ। ਚਾਰ ਪੰਜ ਸੌ ਕਿੱਲਾ ਜਿਹੜੀ ਗਿਆਰਾਂ ਇੱਕੀ ਆ, ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ। ਪਾਣੀ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਇੱਥੇ ਖਲੋਤਾ ਦਾ ਸੀ ਜੀ। ਬਿਲਕੁਲ ਫ- ਫਸਲ ਤਬਾਹ ਹੋ ਗਈ ਆ। ਲਾਗੇ ਲਾਗੇ ਪਿੰਡਾਂ ਦੀ ਵੀ ਹੋ ਗਈ ਆ, ਸਾਡੀ ਤੇ ਬਹੁਤ ਜ਼ਿਆਦਾ ਹੋ ਗਈ। ਆਪਣਾ ਚਾਰ ਪੰਜ ਸੌ ਕਿੱਲਾ ਪਿੰਡ ਦਾ ਸੀ, ਉਹ ਸਾਰਾ ਨੁਕਸਾਨ ਹੋ ਗਿਆ ਸਰ।
ਬਾਸਮਤੀ ਤੇ ਕਿ-
ਤੁਹਾਨੂੰ ਹਾਂ, ਬਾਸਮਤੀ ਜੀ, ਜਿਹੜੇ ਕੋਲ ਲੱਖ ਸਵਾ ਲੱਖ ਦੀ ਨਿਕਲਦੀ ਸੀ ਕਿੱਲੇ ਦੀ ਜੀ ਸਾਡੀ।
ਕਿੰਨਾ ਖਰਚਾ ਪੈ ਗਿਆ ਸੀ?
ਖਰਚਾ ਤੀਹ ਹਜ਼ਾਰ ਰੁਪਈਆ ਸਾਡਾ ਆ ਜਾਂਦਾ ਲਾਉਣ ਦਾ ਜੀ, ਤੇ ਬਾਕੀ ਖਾਦਾਂ ਖੁਦਾਂ ਵੱਖਰੇ ਪਾਈਦਾ, ਦਵਾਈਆਂ ਉੱਤੇ ਸਪਰੇਆਂ ਕਰੀਦਾ, ਤੇ ਉਹ ਸਾਰੀ ਫਸਲ ਤਬਾਹ ਹੋ ਗਈ ਜੀ ਇਹ ਤਾਂ। ਤੇ ਇਸ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੋਈ, ਸਾਡਾ ਅੱਗੇ ਕਣਕ ਨੂੰ ਬੀਜਣ ਦਾ ਕੋਈ ਸਰਕਲ ਚੱਲ ਸਕੇ। ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ।
ਇੱਥੇ ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਖੋਖਰਾਂ ਦਾ ਮੈਂ ਰਹਿਣ ਵਾਲਾ ਹਾਂ। ਸਾਡੇ ਇੱਥੇ ਗਿਆਰਾਂ ਇੱਕੀ ਨੂੰ ਮੇਨ ਮੰਨਿਆ ਜਾਂਦਾ ਵੀ ਕਿੱਤਾ ਸਾਡਾ ਵੀ ਗਿਆਰਾਂ ਇੱਕੀ ਨੂੰ ਬੀਜਦੇ ਹਨ ਅਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਰੀ ਗਿਆਰਾਂ ਇੱਕੀ ਤਿਆਰ ਹੋ ਗਏ ਕਿ ਤਿਆਰ ਹੋ ਕੇ ਮਰੀ ਇੱਕ ਹਿਸਾਬ ਦੀ। ਰੇਹਾਂ ਸਪਰੇਆਂ ਦਾ ਜੋ ਵੀ ਖਰਚਾ ਖੁਰਚਾ ਕਰਕੇ ਤਕਰੀਬਨ ਇੱਥੇ ਚਾਰ ਤੋਂ ਪੰਜ ਫੁੱਟ ਪਾਣੀ ਚੜ੍ਹ ਗਿਆ ਸੀ ਅਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਅਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ, ਵੱਢੀ ਜਾਏ ਪੈਲੀ 'ਚੋਂ ਅਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ ਕਿ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ। ਗਿਆਰਾਂ ਇੱਕੀ ਠੇਕੇ ਵਾਲੀਆਂ ਸਾਰੀਆਂ ਪੈਲੀਆਂ ਸੀ ਤਕਰੀਬਨ ਸਾਰੀਆਂ, ਤੁਸੀਂ ਪਿੱਛੇ ਦੇਖ ਸਕਦੇ ਪੰਚਾਇਤੀ ਏਰੀਆ ਸੀ ਸਾਰਾ ਅਤੇ ਲਾਗੇ ਪਿੰਡਾਂ ਦਾ ਵੀ ਘੱਟੋ ਘੱਟ ਨਹੀਂ ਤੇ ਹਜ਼ਾਰ ਪੰਦਰਾਂ ਸੌ ਵੱਧ ਹੀ ਏਕੜ ਕੋਈ ਗਿਆਰਾਂ ਇੱਕੀ ਮਾਰੇ ਗਏ ਆ ਬਹੁਤ ਜ਼ਿਆਦਾ। ਅਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ। ਗਿਆਰਾਂ ਇੱਕੀ ਤੋਂ ਬਿਨਾਂ ਸਾਡੇ ਤੇ ਵੀ ਇੱਥੇ ਦਾਣੇ ਖਾਣ ਜੋਗੇ ਨਹੀਂ ਨਿਕਲਣੇ ਵੱਧ ਤੋਂ ਵੱਧ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।